ਮੰਤਰੀ ਬਿਮਾਰ ਨਹੀਂ ਹੈ, ਆਮ ਆਦਮੀ ਦੀ ਪਾਰਟੀ ਦੀ ਸਰਕਾਰ ਤੇ ਆਮ ਆਦਮੀ ਪਾਰਟੀ ਬਿਮਾਰ ਹੈ। ਸਰਕਾਰ ਕਿਸੇ ਤਰ੍ਹਾਂ ਵੀ ਸੰਜੀਦਾ ਨਹੀਂ ਹੈ ਪੰਜਾਬ ਦੇ ਵਿੱਚ ਹੜ੍ਹ ਪੀੜਤਾਂ ਦੀ ਮਦਦ ਕਰਨ ਦੇ ਲਈ। ਜਿਹੜੀ ਸਰਕਾਰ ਹੈ, ਇਹ ਹਸਪਤਾਲ ਦੇ ਵਿੱਚ ਬਿਮਾਰ ਪਈ ਹੈ। ਮੁੱਖ ਮੰਤਰੀ ਬਿਮਾਰ ਨਹੀਂ ਹੈ, ਆਮ ਆਦਮੀ ਦੀ ਪਾਰਟੀ ਦੀ ਸਰਕਾਰ ਤੇ ਆਮ ਆਦਮੀ ਪਾਰਟੀ ਬਿਮਾਰ ਹੈ। ਤੇ ਇਹਨਾਂ ਦੇ ਆਪਣਾ ਕਾਟੋ ਕਲੇਸ਼ ਹੈ, ਜਿਹਦੇ ਕਰਕੇ ਹਸਪਤਾਲਾਂ 'ਚ ਜਾ ਕੇ ਪੈ ਗਏ। ਤੇ ਨਾਲ ਨਾਲ ਇੱਕ ਉਹ ਫੁੱਫੜ ਭੱਜਿਆ ਫਿਰਦਾ ਹੈ। ਫੁੱਫੜ ਦਾ ਵਿਆਹ 'ਚ ਮਾਣ ਨਹੀਂ ਹੁੰਦਾ। ਇਹ ਸਰਕਾਰ ਦੀ ਵੀ ਕਾਟੋ ਕਲੇਸ਼ ਉਹਦੇ ਨਾਲ ਪਿਆ ਹੋਇਆ। ਸੋ ਸਰਕਾਰ ਕਿਸੇ ਤਰ੍ਹਾਂ ਵੀ ਸੰਜੀਦਾ ਨਹੀਂ ਹੈ ਪੰਜਾਬ ਦੇ ਵਿੱਚ ਹੜ੍ਹ ਪੀੜਤਾਂ ਦੀ ਮਦਦ ਕਰਨ ਦੇ ਲਈ। ਤੇ ਕੱਲ੍ਹ ਇਹਨਾਂ ਨੇ ਕੁਝ ਫੈਸਲੇ ਲੈਣੇ ਸੀ ਕਿ ਕਿਆ ਕਿਆ ਰਾਹਤ ਕਾਰਜ ਦਿੱਤੇ ਜਾਣ। ਕੱਲ੍ਹ ਹੋਣੀ ਸੀ ਕੈਬਨਿਟ ਦੀ ਮੀਟਿੰਗ, ਉਹ ਵੀ ਇਹਨਾਂ ਨੇ ਆਪਣੇ ਕਾਟੋ ਕਲੇਸ਼ ਕਰਕੇ ਪੋਸਟਪੋਨ ਕਰਤੀ ਹੈ। ਕਾਂਗਰਸ ਪਾਰਟੀ ਦੇ ਸਾਰੇ ਲੀਡਰ ਸਾਹਿਬਾਨ, ਵਰਕਰ ਹਰ ਫਰੰਟ ਤੇ ਜੂਝ ਰਹੇ ਹੈ, ਪੰਜਾਬੀ ਹਰ ਫਰੰਟ ਤੇ ਜੂਝ ਰਹੇ ਹੈ। ਇਹ ਲੋਕਾਂ ਨੇ ਆਪ ਇਸ ਮੁਹਿੰਮ ਨੂੰ ਸਾਂਭ ਲਿਆ ਹੈ ਤੇ ਰਾਹਤ ਕਾਰਜਾਂ ਦੇ ਵਿੱਚ ਹਰ ਪੰਜਾਬੀ, ਹਰ ਲੋਕ ਪੰਜਾਬ ਦੇ ਲੱਗੇ ਹੋਏ ਹੈ। ਇਸ ਸਾਡੀ ਦੁੱਖ ਦੀ ਘੜੀ ਦੇ ਵਿੱਚ, ਪੰਜਾਬ ਦੀ ਦੇ ਵਿੱਚ ਸਾਡੇ ਭੂਪੇਸ਼ ਬਘੇਲ ਜੀ, ਰਾਹੁਲ ਗਾਂਧੀ ਜੀ ਦਾ ਨਾਲ ਉਹਨਾਂ ਦੇ ਆਦੇਸ਼ਾਂ ਅਨੁਸਾਰ ਇੱਥੇ ਆਏ ਹੈ। ਮੈਂ ਇਹਨਾਂ ਦਾ ਸਵਾਗਤ ਕਰਦਾ ਤੇ ਰਾਹੁਲ ਗਾਂਧੀ ਜੀ ਨੇ ਵੀ ਮੈਸੇਜ ਭੇਜਿਆ ਹੈ। ਉਮੀਦ ਹੈ ਕਿ ਉਹ ਵੀ ਆਉਣਗੇ। ਅਸੀਂ ਸਾਰੇ ਮਿਲ ਕੇ ਪੰਜਾਬੀਆਂ ਨੇ ਪੰਜਾਬ ਨੂੰ ਇਸ ਦੁੱਖ ਦੀ ਘੜੀ 'ਚ ਕੱਢਣਾ ਹੈ। ਸਰਕਾਰਾਂ ਸਾਡੀ ਮਦਦ ਕਰਨ ਚਾਹੇ ਨਾ ਕਰਨ, ਫਰਜ਼ ਉਹਨਾਂ ਦਾ ਬਣਦਾ ਹੈ, ਲੇਕਿਨ ਉਹ ਭੱਜੀਆਂ ਹੋਈਆਂ। ਧੰਨਵਾਦ।
ਮੁੱਖ ਮੰਤਰੀ ਬਦਲਣ ਦੀ ਚਰਚਾਵਾਂ ਹੋ ਰਹੀਆਂ, ਉਹਦੇ ਬਾਰੇ ਕੀ ਕਹੋਗੇ?
ਉਹ ਯਾਰ, ਇਹਨਾਂ ਦਾ ਕਾਂਟੋ ਕਲੇਸ਼ ਪਿਆ ਹੋਇਆ, ਇਹ ਪੰਜਾਬ ਦਾ ਜਿਹੜਾ ਹਾਲਾਤ ਖਰਾਬ ਹੈ ਉਹਦੇ ਬਾਰੇ ਨਹੀਂ ਸੋਚ ਰਹੇ।
ਇੱਕ ਕੇਜਰੀਵਾਲ ਵੱਲੋਂ ਘਰ ਘਰ ਰਾਹਤ ਸਮੱਗਰੀ ਮੰਗੀ ਜਾ ਰਹੀ ਹੈ। ਉਹਨਾਂ ਨੇ ਕਿਹਾ ਕਿ ਲੋਕ ਘਰ ਘਰ ਜਾ ਕੇ ਇਕੱਠਾ ਕਰਨ ਰਾਸ਼ਨ ਪੰਜਾਬ ਵਾਸਤੇ।
ਉਹ ਉਹਨੂੰ ਕਹੇ ਆਪ ਤਾਂ ਇਕੱਠੇ ਹੋ ਜਾਓ ਯਾਰ, ਪੰਜਾਬ ਦਾ ਹੱਲ ਕੱਢੋ।
ਨਹੀਂ ਤੇ ਪਰ ਇਸ ਤਰੀਕੇ ਨਾਲ ਜੋ ਇਸ ਵੇਲੇ ਸਰਕਾਰੀ ਜੋ ਹਾਲਾਤ ਨੇ, ਉਹਦੇ ਬਾਰੇ ਕੀ ਕਹੋਗੇ?
ਕਿੱਧਰ ਬੈਠਣਾ ਆਪਾਂ ਨੇ?
ਕਿ CM ਬਦਲਿਆ ਜਾਂ ਦੋ ਨਵੇਂ ਡਿਪਟੀ CM ਵੀ ਲਾ ਸਕਦੇ ਆ।
ਮੈਂ ਕਹਿੰਦਾ ਯਾਰ, ਜੋ ਮਰਜ਼ੀ ਕਰਨ, ਲੇਕਿਨ ਪੰਜਾਬ ਦੀ ਤਾਂ ਕਰਨ। ਪੰਜਾਬ ਅੱਜ ਪਾਣੀ ਵਿੱਚ ਡੁੱਬਿਆ ਪਿਆ, ਪੰਜਾਬ ਅੱਜ ਆਫਤਾਂ ਵਿੱਚ ਡੁੱਬਿਆ ਪਿਆ ਤੇ ਇਹਨਾਂ ਲੋਕਾਂ ਨੂੰ ਆਪਣਾ ਕਾਂਟੋ ਕਲੇਸ਼ ਦੀ ਪਈ ਹੋਈ ਹੈ। ਕੱਲ੍ਹ ਕੈਬਨਿਟ ਮੀਟਿੰਗ ਨਹੀਂ ਹੋਈ, ਮੈਂ ਇਹੀ ਗੱਲਾਂ ਕਰਕੇ ਹਟਿਆ।
ਉਹ ਕਹਿੰਦੇ CM ਸਾਹਿਬ ਦੀ ਤਬੀਅਤ ਖਰਾਬ ਹੋ ਗਈ।
ਉਹ ਤਬੀਅਤ ਖਰਾਬ ਨਹੀਂ ਹੋਈ ਵੀ ਯਾਰ, ਉਹ ਵਿਆਹ ਵਿੱਚ ਵੀ ਜੇ ਫੁੱਫੜ ਨਾਰਾਜ਼ ਹੋ ਜਾਵੇ ਨਾ ਤਾਂ ਸਾਰਾ ਕੰਮ ਵਿਗੜ ਜਾਂਦਾ। ਉਹ ਪਠਾਨ ਮਾਜਰਾ ਇਹਦੀ ਘਰ ਵਾਲੀ ਦਾ ਫੁੱਫੜ ਲੱਗਦਾ, ਉਹ ਭੱਜਿਆ ਹੋਇਆ ਹੈ। ਸਾਰਾ ਕਲੇਸ਼ ਪਿਆ ਹੋਇਆ ਪੰਜਾਬ ਦੇ ਵਿੱਚ।
ਪਰ ਪਠਾਨ ਮਾਜਰਾ ਨਾਲ ਜੋ ਹੋਇਆ, ਉਹਨਾਂ
ਹਾਲਾਤ ਇਸ ਵਕਤ ਬਹੁਤ ਮਾੜੇ ਨੇ ਪੰਜਾਬ ਦੇ ਔਰ ਜਿਹੜੇ ਕਾਂਗਰਸ ਦੇ ਸੀਨੀਅਰ ਲੀਡਰਸ਼ਿਪ ਉਹਨਾਂ ਦਾ ਕਹਿਣਾ ਕਿ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਜਿਹੜੀ ਇਹ ਕੰਮ ਕਰਨ ਦੀ ਲੋੜ ਹੈ।
ਕਿ ਪੰਜਾਬੀਆਂ ਦੇ ਨਾਲ ਮਿਲ ਕੇ ਮਦਦ ਕਰੀਏ, ਚਾਹੇ ਪਾਰਟੀ ਤੋਂ ਕੋਈ ਵੀ ਹੋਵੇ, ਪਾਰਟੀ
ਜੀ ਬਿਲਕੁਲ ਜੀ।